ਤੁਹਾਨੂੰ ਦੱਸਦੇ ਆ ਕਿ ਜਨਤਾ ਨੂੰ ਮੂਰਖ ਕਿਵੇਂ ਬਣਾਉਂਦੇ ਨੇ ਇਹ ਸਰਕਾਰਾਂ, ਇਹ ਪੁਲਿਸ ਮਹਿਕਮਾ। ਤੁਹਾਨੂੰ ਜਾਣਕਾਰੀ ਦਿੰਦੇ ਆ ਤੇ ਇਕੱਲੀ ਇਕੱਲੀ ਗੱਲ ਸੁਣਨ ਵਾਲੀ ਆ ਵੀਡੀਓ ਦੇ ਵਿੱਚ। ਜਿਹੜੀਆਂ ਗੱਲਾਂ ਆਪਾਂ ਅੱਜ ਕਰਾਂਗੇ, ਇਹ ਤੁਸੀਂ ਕਿਸੇ ਚੈਨਲ ਉੱਤੇ ਨਹੀਂ ਤੁਸੀਂ ਸੁਣੋਗੇ, ਨਾ ਹੀ ਕਿਸੇ ਨੇ ਕੀਤੀਆਂ ਤੇ ਨਾ ਹੀ ਕਿਸੇ ਨੇ ਕਰਨੀਆਂ। ਜਿਹੜੀ ਗੱਲ ਕਰਾਂਗੇ, ਉਹ ਤੁਹਾਡੇ ਸਾਹਮਣੇ ਅੱਜ ਤੱਕ ਤੁਸੀਂ ਨਹੀਂ ਸੁਣੀ ਹੋਣੀ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟ ਵੀ ਜ਼ਰੂਰ ਕਰ ਦਿਓ। ਜੇ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਕਮੈਂਟ ਵੀ ਤਾਂ ਕਰਨੇ ਕਿ ਆਪਣੇ ਸੁਝਾਅ ਜ਼ਰੂਰ ਦੇ ਦਿਓ ਇਸ ਮਾਮਲੇ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਦੇ ਹਾਂ ਆਪਾਂ ਅੱਜ ਕਿ ਰਾਜਨੀਤੀ ਇੱਕ ਬੜੀ ਐ ਜਿਹੀ ਸ਼ੈਅ ਆ, ਭੈੜੀ ਸ਼ੈਅ ਆ, ਜਿਹਨੂੰ ਲੱਗ ਜਾਵੇ ਬੰਦਾ ਚੰਗਾ ਭਲਾ ਹੁੰਦਾ। ਭਗਵੰਤ ਮਾਨ ਕਹਿੰਦੇ ਹੁੰਦੇ ਆ ਕਿ ਵੱਡਾ ਕਲਾਕਾਰ ਸੀ, ਇੱਕ ਬੜਾ ਹਰਮਨ ਪਿਆਰਾ ਆਪਾਂ ਕਹਿ ਦਈਏ ਕਲਾਕਾਰ ਸੀ, ਮੰਨਿਆ ਜਾਂਦਾ ਸੀ ਕਮੇਡੀ ਦੇ ਵਿੱਚ। ਪਰ ਜਿਉਂ ਹੀ ਜਿਹੜੇ ਉਹਨੇ ਪੈਰ ਜਿਹੜਾ ਸੱਤਾ ਦੇ ਵਿੱਚ ਧਰ ਲਿਆ, ਰਾਜਨੀਤੀ ਦੇ ਵਿੱਚ ਧਰ ਲਿਆ, ਤੇ ਫਿਰ ਕਿਵੇਂ ਉਥਲ ਪੁਥਲ ਹੋਇਆ ਤੇ ਕੀ ਕੁਝ ਹੋਇਆ, ਉਹ ਵੀ ਤੁਹਾਨੂੰ ਸੁਣਾਉਣੇ ਆ। ਤੇ DGP ਦਾ ਬਿਆਨ ਆ ਇੱਕ, ਕੱਲ੍ਹ DGP ਨੇ ਬਿਆਨ ਦਿੱਤਾ, ਪੰਜਾਬ ਦੇ ਗੌਰਵ ਯਾਦਵ ਨੇ, ਕਹਿੰਦਾ ਸਾਡੇ ਕੋਲੇ ਕੋਈ ਅਧਿਕਾਰ ਨਹੀਂ, ਸਾਡੇ ਕੋਲੇ ਕੋਈ ਕਾਨੂੰਨ ਨਹੀਂ ਕਿ ਅਸੀਂ ਨਸ਼ੇ ਤਸਕਰਾਂ ਦਾ ਘਰ ਢਾਹ ਦਈਏ। ਤੁਹਾਨੂੰ ਪਤਾ ਕਿ ਜਿਹੜੀ ਕਿ ਲੇਡੀ ਕਾਂਸਟੇਬਲ ਆ ਅਮਨਦੀਪ ਕੌਰ ਦੇ ਮਾਮਲੇ ਦੇ ਵਿੱਚ ਪੱਤਰਕਾਰਾਂ ਨੇ ਸਵਾਲ ਕੀਤਾ ਪੰਜਾਬ ਦੇ DGP ਗੌਰਵ ਯਾਦਵ ਨੂੰ ਕਿ ਭਾਈ ਦੱਸੋ ਹੁਣ ਦੂਜੇ ਤੁਸੀਂ ਛੋਟੇ ਮੋਟੇ ਜਿਹੜੇ ਨਸ਼ਾ ਤਸਕਰ ਸੀ, ਉਹਨਾਂ ਦੇ ਘਰਾਂ ਉੱਤੇ ਬੁਲਡੋਜ਼ਰ ਚਲਾ ਦਿੱਤਾ, ਉਹਨਾਂ ਦੇ ਘਰ ਤਹਿਸ ਨਹਿਸ ਕਰ ਦਿੱਤੇ। ਅਸੀਂ ਬਹੁਤ ਸਾਡੀਆਂ ਮਾਵਾਂ ਭੈਣਾਂ ਜਿਹੜੀਆਂ ਵਿਲਕਦੀਆਂ ਦੇਖੀਆਂ। ਇੱਕ ਮੁੰਡਾ ਨੌਜਵਾਨ ਕਹਿ ਰਿਹਾ ਕਿ ਮੇਰਾ ਭਾਈ ਚਿੱਟਾ ਵੇਚਦਾ ਸੀ, ਲਾਉਂਦਾ ਸੀ ਤੇ ਖਾਂਦਾ ਵੀ ਸੀ, ਤੇ ਸਾਡਾ ਉਹਦੇ ਵਿੱਚ ਕੀ ਕਸੂਰ ਆ, ਸਾਡੇ ਘਰ ਨਾ ਢਾਓ। ਤੇ ਹੋਰ ਬੀਬੀਆਂ ਵੀ ਕਹਿ ਰਹੀਆਂ ਕਿ ਭਾਈ ਸਾਡਾ ਫਲਾਨਾ ਬੰਦਾ ਖਾਂਦਾ ਸੀ, ਵੇਚਦਾ ਸੀ, ਹੁਣ ਤਾਂ ਉਹ ਹਟ ਗਿਆ, ਪਰ ਸਾਡੇ ਘਰ ਨਾ ਢਾਓ। ਪਰ ਹੁਣ ਇੱਥੇ ਤੁਹਾਨੂੰ ਮੈਂ ਚਲਾਕੀ ਦੱਸ ਦਾਂਗਾ। DGP ਕਹਿ ਰਿਹਾ ਕਿ ਸਾਡੇ ਕੋਲੇ ਕੋਈ, ਅਸੀਂ ਕਿਸੇ ਵੀ ਨਸ਼ੇ ਤਸਕਰ ਦਾ ਘਰ ਨਾ ਢਾਵਾਂਗੇ ਤੇ ਨਾ ਹੀ ਢਾਇਆ ਗਾ। ਇਹ ਤੋਂ ਸਭ ਤੋਂ ਵੱਡਾ ਬਿਆਨ ਆ ਪੰਜਾਬ ਦੇ DGP ਗੌਰਵ ਯਾਦਵ ਦਾ। ਕਹਿੰਦਾ ਨਾ ਕਿਸੇ ਦਾ ਘਰ ਢਾਇਆ ਸੀ ਚਿੱਟੇ ਵਾਲੇ ਦਾ, ਤੇ ਨਾ ਹੀ ਸਾਡੇ ਕੋਲੇ ਕੋਈ ਕਾਨੂੰਨ ਆ ਵੀ ਅਸੀਂ ਕਿਸੇ ਦਾ ਘਰ ਢਾਹ ਦਈਏ। ਦੇਖੋ ਵੀ ਕਿਵੇਂ ਮੁੱਕਰਦੇ ਆ ਇਹ। ਕਹਿੰਦਾ ਜੀ ਇੱਥੇ ਬੁਲਡੋਜ਼ਰ ਕੋਈ ਨਹੀਂ ਚੱਲਦਾ, ਅਸੀਂ ਨਸ਼ੇ ਵਾਲੇ ਦਾ ਕਲੀਅਰ ਕੱਟ ਕੇ ਜਾਣੀ ਕਿ ਕੋਈ ਘਰ ਨਹੀਂ ਅਸੀਂ ਢਾਹ ਸਕਦੇ। ਸਾਡੇ ਕੋਲੇ ਕਹਿੰਦਾ ਕੋਈ ਪਰਮਿਸ਼ਨ ਨਹੀਂ, ਕੋਈ ਸਾਡੇ ਕੋਲੇ ਅਥਾਰਟੀ ਨਹੀਂ, ਕੋਈ ਸਾਡੇ ਕੋਲੇ ਕਹਿੰਦਾ ਕਾਨੂੰਨ ਦਾ ਉਹ ਨਹੀਂ ਕਿ ਕਾਨੂੰਨ ਦੇ ਤਹਿਤ ਅਸੀਂ ਢਾਹ ਦਈਏ ਘਰ।
ਤੇ ਜਿਹੜੇ ਘਰ ਭਾਈ ਢਾਹ ਦਿੱਤੇ ਆ, ਤੇ ਉਹ ਦੱਸੋ ਉਹ ਘਰ ਕਿਹਦੇ ਢਾਏ ਆ? ਜਿਹੜੀਆਂ ਬੀਬੀ ਬਿਲਕ ਰਹੀਆਂ ਨੇ, ਜਿਹੜੇ ਨੌਜਵਾਨ ਬਿਲਕ ਰਹੇ ਆ ਕਿ ਸਾਡਾ ਭਾਈ ਨਸ਼ਾ ਚਿੱਟਾ ਕਰਦਾ ਸੀ, ਭਾਈ ਵੇਚਦਾ ਸੀ, ਉਹ ਘਰ ਤੁਸੀਂ ਢਾਹ ਦਿੱਤੇ। ਤੇ DGP ਕਹਿੰਦਾ ਕਿ ਸਾਡੇ ਕੋਲੇ ਕੋਈ ਇਹੋ ਜਿਹੀ ਅਥਾਰਟੀ ਨਹੀਂ। ਇੱਕ ਬਿਆਨ ਸੁਣਾ ਦੇਣਾ ਹੁਣ ਮੁੱਖ ਮੰਤਰੀ ਦਾ, ਭਗਵੰਤ ਮਾਨ ਦਾ, ਕੀ ਕਹਿੰਦਾ ਗਾ ਉਹ। ਉਹ ਤੋਂ ਬਾਅਦ ਅੱਗੇ ਗੱਲਬਾਤ ਕਰਦੇ ਆ ਕਿ ਬੜੀ ਵੀਡੀਓ ਧਿਆਨ ਨਾਲ ਸੁਣਨ ਵਾਲੀ ਹੈ, ਕੱਲੀ ਕੱਲੀ ਗੱਲ। ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਜਿਹੜੀਆਂ ਗੱਲਾਂ ਕਈ ਅੱਜ ਇਸ ਵੀਡੀਓ ਵਿੱਚ ਕੀਤੀਆਂ ਜਾਣੀਆਂ ਨੇ, ਉਹ ਕਿਤੇ ਤੁਸੀਂ ਮੀਡੀਆ ਤੋਂ ਨਹੀਂ ਸੁਣੀਆਂ ਹੋਣੀਆਂ। ਪਹਿਲਾਂ ਤੁਹਾਨੂੰ 1 ਮਿੰਟ ਦਾ ਜਿਹੜਾ ਬਿਆਨ ਆ ਪੰਜਾਬ ਦੇ ਮੁੱਖ ਮੰਤਰੀ ਦਾ, ਨਸ਼ਿਆਂ ਦੇ ਜਿਹੜਾ ਘਰ ਢਾਏ ਜਾ ਰਹੇ ਨੇ, DGP ਕੀ ਬੋਲ ਰਹੇ ਆ, ਭਗਵੰਤ ਮਾਨ ਕੀ ਬੋਲ ਰਹੇ ਆ, ਪਹਿਲਾਂ ਤੁਸੀਂ ਇਹਨਾਂ ਦੀ ਆਪਸ ਦੀ ਸੱਚਾਈ ਸੁਣ ਲਓ।
ਸਾਲਾ ਫੜਿਆ ਗਿਆ ਵਿੱਚੋਂ ਵੀ ਇਹਨੂੰ ਤਾਂ ਥੋੜਾ ਜਿਹਾ ਮਾਫ ਹੀ ਕਰ ਦਿਓ, ਚੱਲ ਆਪਣਾ ਸਟਾਫ ਮੈਂਬਰ। ਨਾ, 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 ਬੁਲਡੋਜ਼ਰ ਉੱਥੇ ਵੀ ਚੱਲੂਗਾ। ਸਾਰਿਆਂ ਨੂੰ ਕਾਨੂੰਨ ਮੁਤਾਬਕ, ਚਾਹੇ ਉਹ ਮੰਤਰੀ ਹੈ ਚਾਹੇ ਸੰਤਰੀ ਹੈ, ਸਜ਼ਾ ਤਾਂ ਮਿਲੂਗੀ ਜੀ। ਜਿਨ੍ਹਾਂ ਨੇ ਲੋਕਾਂ ਦੇ ਘਰ ਬਰਬਾਦ ਕੀਤੇ ਨੇ, ਜਿਨ੍ਹਾਂ ਨੇ ਸਾਡੀਆਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕੀਤੇ ਨੇ ਚਿੱਟੇ ਨਾਲ, ਜਿਨ੍ਹਾਂ ਨੇ ਘਰਾਂ 'ਚ ਸੱਥਰ ਵਿਛਾਏ ਨੇ, ਤੇ ਉਹੀ ਉਹਨਾਂ ਘਰਾਂ ਦੇ ਸਾਹਮਣੇ ਚਾਰ ਮੰਜ਼ਲੀਆਂ ਕੋਠੀਆਂ ਪਾ ਕੇ ਦੀਪਮਾਲਾ ਕਰਨਗੇ। ਇਹ ਤਾਂ ਨਹੀਂ ਹੋਣ ਦਿੰਦੇ ਅਸੀਂ ਫਿਰ। ਚਲੋ ਨਿਕਲੋ ਬਾਹਰ ਘਰੋਂ, ਬੁਲਡੋਜ਼ਰ ਆ ਰਿਹਾ ਜਲਦੀ। NDPS ਦੇ ਪਰਚੇ ਹੈਗੇ ਨੇ, ਕੋਰਟਾਂ 'ਚ ਅਸੀਂ ਆਪ ਹੀ ਦੇਖਾਂਗੇ, ਪਰ ਲੋਕ ਵੀ ਨਾਲ ਸਾਥ ਦੇ ਰਹੇ ਨੇ। ਹੁਣ ਪੰਚਾਇਤਾਂ ਦੀਆਂ ਪੰਚਾਇਤਾਂ ਜਿਹੜੀਆਂ ਮਤੇ ਪਾ ਕੇ
ਸੁਣ ਲਿਆ ਜੀ ਬਿਆਨ। ਮੁੱਖ ਮੰਤਰੀ ਕਹਿ ਰਿਹਾ ਸਾਡੇ ਬੁਲਡੋਜ਼ਰ ਤਿਆਰ ਨੇ ਨਸ਼ੇ ਵਾਲਿਆਂ ਦੇ ਘਰ ਢਾਉਣ ਦੇ ਲਈ, ਤੇ ਅਸੀਂ ਬੁਲਡੋਜ਼ਰ ਫੇਰ ਰਹੇ ਹਾਂ, ਅਸੀਂ ਘਰ ਢਾਹ ਰਹੇ ਹਾਂ, ਨਾ ਇੱਥੇ ਪੁਲਿਸ ਵਾਲਾ ਬਖਸ਼ਿਆ ਜਾਊਗਾ ਤੇ ਨਾ ਹੀ ਕੋਈ ਦੂਜਾ ਤੀਜਾ ਬਖਸ਼ਿਆ ਜਾਊਗਾ। ਤੇ ਪੰਜਾਬ ਦਾ DGP Punjab ਦੇ ਵਿੱਚ ਆ ਕੇ, ਬਠਿੰਡੇ ਦੇ ਵਿੱਚ ਆ ਕੇ ਕਹਿ ਰਿਹਾ ਕਿ ਅਸੀਂ ਕੋਈ ਨਾ ਨਸ਼ੇ ਕਰਨ ਦਾ ਤਸਕਰ ਦਾ ਘਰ ਢਾਇਆ ਤੇ ਨਾ ਹੀ ਸਾਡੇ ਕੋਲ ਕੋਈ ਅਥਾਰਟੀ ਆ ਤੇ ਨਾ ਹੀ ਅਸੀਂ ਕਾਨੂੰਨ ਇਹੋ ਜਿਹਾ ਕੋਈ ਬਣਿਆ ਕਿ ਅਸੀਂ ਨਸ਼ੇ ਕਰਨ ਵਾਲੇ ਦਾ ਜਿਹੜਾ ਜਾਂ ਵੇਚਣ ਵਾਲੇ ਦਾ ਘਰ ਢਾਹ ਸਕੀਏ। ਤੇ ਫਿਰ ਜਿਹੜੇ ਪੱਤਰਕਾਰਾਂ ਨੇ ਪੁੱਛਿਆ ਕਿ ਜਿਹੜੇ ਭਾਈ ਤੁਸੀਂ ਲਗਾਤਾਰ ਆਪਾਂ ਤੁਸੀਂ ਸਾਰੇ ਅਸੀਂ ਸੁਣਦੇ ਆ ਰਹੇ ਹਾਂ ਕਿ ਜਿਹੜੇ ਘਰ ਢਾਏ ਨੇ ਉਹ ਕਿਹਦੇ ਢਾਹ ਦਿੱਤੇ ਤੁਸੀਂ ਫਿਰ? ਜਿਹੜੇ ਬੁਲਡੋਜ਼ਰ ਨਿੱਤ ਚੱਲਦੇ ਸੀ, ਜਿਹੜੇ ਨੌਜਵਾਨ ਮਾਵਾਂ ਬਿਲਕਦੀਆਂ ਸੀ, ਉਹ ਘਰ ਕਿਹਦੇ ਢਾਹ ਤੇ? ਕਹਿੰਦਾ ਜੀ ਉਹ ਤਾਂ ਗਲਤ ਸਾਰੀਆਂ ਹੋਈਆਂ ਹੋਈਆਂ ਸੀ, ਜਾਂ ਜਿਹੜਾ ਕਿ ਰੋਡ ਦੇ ਉੱਪਰ ਜਿਹੜਾ ਗਲਤ ਜਿਹਨਾਂ ਨੇ ਮਕਾਨ ਬਣਾਏ ਸੀ ਤੇ ਕਹਿੰਦੇ ਅਸੀਂ ਉਹ ਘਰ ਢਾਏ ਆ। ਇਹ ਆ DGP ਦਾ ਬਿਆਨ ਗੌਰਵ ਯਾਦਵ ਦਾ। ਤੇ ਭਗਵੰਤ ਮਾਨ ਕਹਿ ਰਿਹਾ ਕਿ ਅਸੀਂ ਘਰ ਢਾਵਾਂਗੇ। ਹੁਣ ਤੁਸੀਂ ਆਪ ਦੇਖ ਲਓ ਕਿ ਦੋਨਾਂ ਦੇ ਬਿਆਨ ਨੇ, ਇੱਕ ਮੁੱਖ ਮੰਤਰੀ ਹੈ, ਇੱਕ ਪੰਜਾਬ ਦਾ ਪੁਲਿਸ ਦਾ DGP ਆ। ਹੁਣ ਤੁਸੀਂ ਆਪ ਅੰਦਾਜ਼ਾ ਲਾ ਲਓ, ਇਹ ਲੋਕ ਲੋਕਾਂ ਨੂੰ ਕਿਵੇਂ ਬੁੱਧੂ ਬਣਾਉਂਦੇ ਆ, ਇਹ ਸਰਕਾਰਾਂ, ਇਹ ਪੁਲਿਸ ਵਾਲੇ ਕਿਵੇਂ ਲੋਕਾਂ ਨੂੰ ਬੁੱਧੂ ਬਣਾਉਂਦੇ ਆ।
ਹੁਣ ਘਰ ਇਹ ਢਾਹ ਬੈਠੇ, ਚਿੱਟੇ ਵਾਲਿਆਂ ਦੇ ਘਰ ਇਹਨਾਂ ਨੇ ਢਾਏ ਨੇ। ਇਹ ਨਹੀਂ ਕਿ ਢਾਏ ਨਹੀਂ, ਹੁਣ ਮੁੱਕਰੀ ਜਾਣ। ਦੇਖੋ, ਜਿਹੜੇ ਲੋਕ ਅਜੇ ਮੀਡੀਆ ਦੇ ਸਾਹਮਣੇ ਆਉਣਗੇ, ਜਿਨ੍ਹਾਂ ਦੇ ਘਰ ਢਾਏ ਨੇ, ਵੀਡੀਓ ਚੱਕ ਕੇ YouTube ਤੇ ਸਰਚ ਕਰ ਲਓ, ਜਿਨ੍ਹਾਂ ਦੇ ਉੱਤੇ ਬੁਲਡੋਜ਼ਰ ਫਿਰਿਆ ਤੇ ਉਹ ਕਿਵੇਂ ਬਿਲਕਦੇ ਆ, ਸਾਰੇ ਤੁਹਾਡੇ ਸਾਹਮਣੇ ਆ। ਦੂਸਰੀ ਗੱਲ, ਹੁਣ ਇਹਨਾਂ ਨੂੰ ਡਰ ਪਤਾ ਕਿਉਂ ਸਤਾ ਰਿਹਾ ਕਿ ਤੁਸੀਂ ਸੁਣਿਆ ਹੋਣਾ, ਜਦੋਂ ਜੋਗੀ ਆਇਆ, ਅਦਿੱਤਿਆ ਜੋਗੀ ਜਿਹੜਾ ਯੂਪੀ ਦਾ ਮੁੱਖ ਮੰਤਰੀ ਆ, ਦੂਸਰੀ ਵਾਰ ਮੁੱਖ ਮੰਤਰੀ ਬਣਿਆ, ਜਦੋਂ ਉਹ ਆਇਆ ਉਹਨੇ ਗੈਂਗਸਟਰਾਂ ਦੇ ਕਹਿ ਲਈਏ ਤੇ ਜਾਂ ਚਿੱਟੇ ਸੁਦਾਗਰ ਸੀ ਜਿਹੜੇ ਚਿੱਟਾ ਦਾ ਕੰਮ ਕਰਦੇ ਸੀ ਨਸ਼ੇ ਦਾ, ਉਹਨਾਂ ਦੇ ਉਹਨੇ ਘਰ ਢਾਉਣੇ ਸ਼ੁਰੂ ਕਰ ਦਿੱਤੇ। ਤਾਂ ਉੱਥੋਂ ਦੇ ਲੋਕਾਂ ਨੇ ਜਿਹੜਾ ਭਾਈ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਰਿਟ ਪਾ ਦਿੱਤੀ ਕਿ ਸਾਡੇ ਘਰ ਢਾਏ ਜਾ ਰਹੇ ਨੇ ਕਿ ਅਸੀਂ ਨਸ਼ਾ ਵੇਚਦੇ ਹਾਂ ਜੀ, ਇਹ ਕਹਿ ਕੇ। ਤਾਂ ਸੁਪਰੀਮ ਕੋਰਟ ਨੇ ਜੋਗੀ ਨੂੰ ਖਿੱਚ ਲਿਆ ਕਿ ਭਾਈ ਦੱਸ ਤੇਰੇ ਕੋਲ ਕੀ ਅਥਾਰਟੀ ਆ, ਦੱਸ ਕਿਹਦਾ ਆਰਡਰ ਲੈ ਕੇ ਆਇਆ ਤੂੰ, ਕਿਉਂ ਘਰ ਢਾਏ ਨੇ? ਤਾਂ ਸਰਕਾਰ ਕੋਲੇ ਕੋਈ ਜਵਾਬ ਨਹੀਂ ਸੀ। ਸਰਕਾਰ ਨੂੰ 10-10 ਲੱਖ ਰੁਪਈਆ ਕੋਰਟ ਨੇ ਫਾਈਨ ਕਰ ਦਿੱਤਾ ਕਿ ਇਹਨਾਂ ਨੂੰ 10-10 ਲੱਖ ਰੁਪਈਆ ਹੁਣੇ ਦਿਓ। ਤਾਂ ਉਸੇ ਜੋਗੀ ਸਰਕਾਰ ਨੂੰ ਜਿਹਨੇ ਬੁਲਡੋਜ਼ਰ ਫੇਰੇ ਸੀ, ਤਾਂ 10-10 ਲੱਖ ਰੁਪਈਆ ਦੇਣਾ ਪਿਆ। ਦੂਸਰੀ ਗੱਲ ਇਹ ਆ ਵੀ ਚਿੱਟੇ ਵਾਲਾ ਕਹਿੰਦੇ ਲੱਗ ਗਿਆ ਜੀ, ਉਹ ਬਿਮਾਰ ਆ, ਉਹਨੂੰ ਦਵਾਈ ਦੀ ਲੋੜ ਆ। ਚਿੱਟੇ ਵਾਲਾ ਵੇਚਦਾ, ਉਹਤੇ ਸ਼ਿਕੰਜਾ ਕੱਸਿਆ ਜਾਵੇ ਤੇ ਉਹਦੇ ਉੱਤੇ ਜਿਹੜਾ ਕਿ ਪਰਚਾ ਦਰਜ ਕੀਤਾ ਜਾਵੇ, ਉਹਦਾ ਘਰ ਢਾਇਆ ਜਾਵੇ। ਚਲੋ ਇਹ ਮੰਨਦੇ ਆ, ਠੀਕ ਆ, ਕਰਨਾ ਚਾਹੀਦਾ, ਪਰ ਮੈਂ ਜਿਹੜਾ ਘਰ ਢਾਉਣ ਦੇ ਵਿੱਚ ਜਿਹੜੇ ਹੱਕ ਦੇ ਵਿੱਚ ਕਿਉਂ ਨਹੀਂ? ਇੱਕ ਤੁਹਾਨੂੰ ਮੈਂ ਕੱਲੀ ਕੱਲੀ ਮੈਂ ਦੁਬਾਰੇ ਫੇਰ ਕਹਿਣਾ ਕਿ ਤੁਸੀਂ ਥੋੜ੍ਹੀ ਜਿਹੀ ਵੀਡੀਓ ਸੁਣ ਲਿਓ, 5 ਮਿੰਟ ਹੋਰ ਕੱਢ ਲਓ ਵੀ ਉਹਨਾਂ ਦੇ ਘਰ ਉੱਤੇ ਢਾਉਣ ਦਾ ਮੈਂ ਕਿਉਂ। ਹੁਣ ਇਹ ਕਹਿੰਦੇ ਆ, ਸਰਕਾਰ ਕਹਿ ਰਹੀ ਆ ਕਿ ਉਹਨਾਂ ਨੇ ਚਿੱਟੀਆਂ ਚੁੰਨੀਆਂ ਦੇ ਜਿਹੜੇ ਰੰਗ ਨੇ ਉਹ ਚਿੱਟੇ ਕਰ ਦਿੱਤੇ, ਚਿੱਟੇ ਨੇ ਚਿੱਟੀਆਂ ਚੁੰਨੀਆਂ ਜਿਹੜੀਆਂ ਕਿ 70 ਵਿਸ ਗਏ, ਨੌਜਵਾਨ ਅਨੇਕਾਂ ਭੇਟ ਚੜ੍ਹ ਕੇ ਚਿੱਟੇ ਨਾਲ ਬਰਬਾਦ ਕਰ ਦਿੱਤੇ, ਇਸ ਕਰਕੇ ਅਸੀਂ ਉਹਨਾਂ ਦਾ ਘਰ ਢਾਉਣੇ ਆ। ਤੇ ਮੈਂ ਸਰਕਾਰ ਨੂੰ ਤੇ ਆਪਣਾ ਪ੍ਰਸ਼ਾਸਨ ਨੂੰ ਪੁੱਛਦਾ ਕਿ ਜੇਕਰ ਤੁਹਾਨੂੰ ਲੱਗਦਾ ਕਿ ਇਹ ਘਰ ਢਾਉਣੇ ਚਾਹੀਦੇ ਨੇ, ਚਲੋ ਮੰਨ ਲੈਂਦੇ ਹਾਂ ਤੁਹਾਡੀ ਗੱਲ ਠੀਕ ਆ, ਤੇ ਨਾਲ ਹੀ ਜਿਹੜੇ ਬੱਚੇ ਜੰਮੇ ਨੇ ਜਿਨ੍ਹਾਂ ਦੀ ਉਮਰ 5 ਸਾਲ ਆ, 7 ਸਾਲ ਆ, 8 ਸਾਲ, 10 ਸਾਲ ਆ, ਤੇ ਉਹਨਾਂ ਬੱਚਿਆਂ ਦਾ ਕੀ ਕਸੂਰ ਆ?
ਕਿਸੇ ਦਾ ਆਪਾਂ ਜਾਨਵਰ ਦਾ ਜੇਕਰ ਕਿਸੇ ਪੰਛੀ ਦਾ ਆਲ੍ਹਣਾ ਵੀ ਢਾਹ ਦਈਏ ਤੇ ਆਪਾਂ ਨੂੰ ਦੁੱਖ ਹੁੰਦਾ। ਉਹ ਕਸੂਰ ਉਹ ਬੰਦੇ ਦਾ ਹੈਗਾ, ਇੱਕ ਬੰਦਾ ਦੋਸ਼ੀ ਆ, ਉਹਦੇ ਵਿੱਚ ਸਾਰਾ ਪਰਿਵਾਰ ਦੋਸ਼ੀ ਨਹੀਂ ਹੋ ਸਕਦਾ, ਉਹਦੇ ਵਿੱਚ ਬੱਚੇ ਦੋਸ਼ੀ ਨਹੀਂ ਹੋ ਸਕਦੇ। ਹੁਣ ਤੁਸੀਂ ਕਹੋਗੇ ਕਿ ਦੋਸ਼ੀ ਹੋ ਸਕਦੇ ਆ ਕਿ ਉਹਨਾਂ ਨੇ ਫਲਾਨੇ ਦੇ ਬੱਚੇ ਮਾਰੇ ਆ। ਇਸ ਗੱਲ ਦਾ ਮੈਂ ਜਵਾਬ ਤੁਹਾਨੂੰ ਪਹਿਲਾਂ ਹੀ ਦੇ ਦਿੰਦਾ ਕਮੈਂਟ ਕਰਨ ਤੋਂ ਪਹਿਲਾਂ, ਕਿ ਤੁਸੀਂ ਇਹ ਕਮੈਂਟ ਕਰੋ ਤੇ ਮੈਂ ਤੁਹਾਨੂੰ ਜਵਾਬ ਪਹਿਲਾਂ ਹੀ ਦੇ ਦਾਂ। ਮੈਂ ਕਹਿਣਾ ਭਾਈ ਚਿੱਟਾ ਬੰਦ ਹੋਣਾ ਚਾਹੀਦਾ ਤੇ ਨਾਲ ਹੀ ਇੱਥੇ ਸ਼ਰਾਬ ਬੰਦ ਹੋਣੀ ਚਾਹੀਦੀ ਹੈ। ਜਿਹੜੇ ਠੇਕੇ ਖੋਲ੍ਹੇ ਨੇ ਸ਼ਰਾਬ ਦੇ, ਪੰਜਾਬ ਸਰਕਾਰ ਨੇ ਜਿਹੜੇ ਪੰਜਾਬ ਦੇ ਵਿੱਚ ਠੇਕੇ ਖੋਲ੍ਹੇ ਨੇ, ਉਹ ਸਭ ਤੋਂ ਪਹਿਲਾਂ ਬੰਦ ਹੋਣੇ ਚਾਹੀਦੇ ਆ। ਲੱਖਾਂ ਘਰ ਉੱਜੜ ਗਏ ਸ਼ਰਾਬ ਦੇ ਨਾਲ, ਲੱਖਾਂ ਘਰ, ਲੱਖਾਂ ਘਰਾਂ ਦੇ ਵਿੱਚ ਲੜਾਈਆਂ ਪੈਂਦੀਆਂ ਇਸ ਸ਼ਰਾਬ ਦੇ ਨਾਲ। ਸ਼ਰਾਬ ਨਾਲ ਪੀ ਕੇ ਲੱਖਾਂ ਐਕਸੀਡੈਂਟ ਹੁੰਦੇ ਨੇ, ਹਜ਼ਾਰਾਂ ਜਾਨਾਂ ਇਹ ਸ਼ਰਾਬ ਨਾਲ ਪੀ ਕੇ ਰੋਜ਼ ਜਾਂਦੀਆਂ ਨੇ। ਕਦੇ ਆਂਕੜਾ ਕੱਢ ਕੇ ਦੇਖੋ। ਚਿੱਟਾ ਤਾਂ ਹੁਣ ਆਇਆ, ਚਿੱਟੇ ਵਾਲੇ ਕਹਿੰਦੇ ਅਸੀਂ ਜੇ ਨਹੀਂ ਪੀਂਦੇ ਆ ਤਾਂ ਵੀ ਮਰਦੇ ਆ, ਜੇਕਰ ਪੀਂਦੇ ਆ ਅਸੀਂ ਤਾਂ ਵੀ ਮਰਦੇ ਆ। ਉਹੀ ਹਾਲ ਸ਼ਰਾਬ ਵਾਲਿਆਂ ਦਾ ਹੈਗਾ। ਹੁਣ ਡਾਕਟਰ ਕਹਿੰਦਾ ਕਿ ਤੂੰ ਸ਼ਰਾਬ ਪੀਣੀ, ਤੇਰਾ ਲੀਵਰ ਖਰਾਬ ਆ, ਤੇਰਾ ਲੀਵਰ ਖਤਮ ਹੋ ਗਿਆ, ਸ਼ਰਾਬ ਤੇਰੇ ਲਈ ਜ਼ਹਿਰ ਆ, ਜੇ ਤੂੰ ਇੱਕ ਘੁੱਟ ਸ਼ਰਾਬ ਦੀ ਭਰ ਲਈ ਤਾਂ ਤੇਰੀ ਜਾਨ ਜਾਊਗੀ। ਉਹਨਾਂ ਨੂੰ ਆਪਦੀ ਜਾਨ ਦੀ ਪਰਵਾਹ ਨਹੀਂ, ਪਰ ਉਹਨਾਂ ਤੋਂ ਸ਼ਰਾਬ ਛੱਡੀ ਨਹੀਂ ਜਾਂਦੀ, ਕਿਉਂਕਿ ਉਹਨਾਂ ਨੂੰ ਸ਼ਰਾਬ ਘਰ ਕਰ ਚੁੱਕੀ ਆ। ਉਹ ਸ਼ਰਾਬ ਬਿਨਾਂ, ਜਿਹੜੀ ਨਸ਼ੇ ਬਿਨਾਂ ਵੀ ਸਾਰ ਨਹੀਂ ਸਕਦੇ, ਉਹਨਾਂ ਦੀ ਜਾਨ ਨਿਕਲਦੀ ਇੱਕ ਤਰ੍ਹਾਂ ਦੀ, ਆਪਾਂ ਇਹ ਕਹਿ ਲਈਏ। ਉਹ ਕਹਿੰਦੇ ਅਸੀਂ ਤੜਫ ਤੜਫ ਕੇ ਬਿਨਾਂ ਉਹ ਤੋਂ ਵੀ ਮਰਨਾ, ਜੇ ਉਹ ਪੀਂਦੇ ਆ ਤਾਂ ਉਹਨਾਂ ਦੀ ਅਨੇਕਾਂ ਦੀ ਜਾਨਾਂ ਜਿਹੜੀਆਂ ਚਲੀਆਂ ਗਈਆਂ। ਤਾਂ ਪੁੱਛਦੇ ਆ ਪਰਿਵਾਰ ਨੂੰ, ਮਿਲਦੇ ਆ ਕਈ ਵਾਰ, ਉਹ ਕਹਿੰਦੇ ਭਾਈ ਡਾਕਟਰ ਨੇ ਮਨ੍ਹਾ ਕੀਤੀ ਸੀ, ਇਹ ਹਟਿਆ ਨਹੀਂ। ਲੱਖਾਂ ਜਾਨਾਂ ਸ਼ਰਾਬ ਦੇ ਨਾਲ ਜਾਂਦੀਆਂ ਭਗਵੰਤ ਮਾਨ ਸਿਆਂ। ਲੱਖਾਂ ਘਰਾਂ ਦੇ ਘਰ ਉੱਜੜ ਗਏ, ਤਬਾਹ ਹੋ ਗਏ, ਲੜਾਈਆਂ ਪੈਂਦੀਆਂ ਨੇ ਇਸ ਸ਼ਰਾਬ ਦੇ ਨਾਲ, ਜਿਹੜਾ ਕਿ ਗੁਰੂਆਂ ਪੀਰਾਂ ਦੀ ਧਰਤੀ ਉੱਤੇ ਤੁਸੀਂ ਠੇਕੇ ਖੋਲ੍ਹੀ ਬੈਠੇ ਹੋ ਥਾਂ ਥਾਂ ਤੇ। ਇਸ ਸ਼ਰਾਬ ਦੇ ਨਾਲ ਤੁਹਾਨੂੰ ਕਮਾਈ ਹੁੰਦੀ ਆ, ਚਿੱਟੇ ਵੇਚਣ ਨਾਲ ਜਿਹੜਾ ਵੇਚਦਾ ਉਹਨੂੰ ਕਮਾਈ ਹੁੰਦੀ ਆ। ਫਰਕ ਇੰਨਾ ਕੁ ਆ, ਉਹ ਵੀ ਨਸ਼ਾ, ਉਹ ਵੀ ਨਸ਼ਾ ਗਾ। ਨਸ਼ਾ ਜ਼ਹਿਰ ਤਾਂ ਜ਼ਹਿਰ ਹੀ ਹੁੰਦੀ ਆ, ਤੇ ਉਹ ਜ਼ਹਿਰ ਤੁਸੀਂ ਵੇਚ ਰਹੇ ਹੋ ਤੇ ਇੱਕ ਜ਼ਹਿਰ ਦੂਜਾ ਵੇਚ ਰਿਹਾ ਹੈਗਾ, ਉਹ ਕਿਸੇ ਹੋਰ ਕੰਪਨੀ ਦੀ ਜ਼ਹਿਰ ਆ। ਜਿਹੜੀ ਤੁਸੀਂ ਵੇਚ ਰਹੇ ਹੋ, ਇਹ ਤੁਹਾਡੀ ਕੰਪਨੀ ਦੀ ਜ਼ਹਿਰ ਆ। ਫਰਕ ਇਹ ਆ। ਪੰਜਾਬ ਦੇ ਵਿੱਚ ਤਮਾਕੂ ਬੰਦ ਹੋਣਾ ਚਾਹੀਦਾ ਗਾ, ਤਮਾਕੂ ਉੱਤੇ ਬੈਨ ਲੱਗਣਾ ਚਾਹੀਦਾ ਗਾ। ਬੀੜੀ, ਸਿਗਰਟ, ਜਰਦਾ, ਜਿੰਨਾ ਵੀ ਤਮਾਕੂ ਵਰਤਿਆ ਜਾਂਦਾ ਗਾ। ਸਾਡੇ ਲੋਕ ਨਹੀਂ ਬੋਲਦੇ ਇਹ, ਕਿਉਂਕਿ ਉਹ ਆਪ ਇਹਦਾ ਸੇਵਨ ਕਰਦੇ ਨੇ, ਉਹ ਇਹਨਾਂ ਨਸ਼ਿਆਂ ਦੇ ਉੱਤੇ ਗਲਤਾਨ ਹੋਏ ਹੋਏ ਨੇ। ਜਿਸ ਤਰ੍ਹਾਂ ਆਪਾਂ ਕਹਿ ਦਈਏ ਕਿ ਆਪਾਂ ਤੋਂ ਇੱਕ ਚਾਹ ਨਹੀਂ ਛੱਡੀ ਜਾਂਦੀ। ਚਾਹ ਜਿਹੜਾ ਬੰਦਾ ਪੀਂਦਾ ਗਾ, ਆਪਾਂ ਸਾਰੇ ਪੀਂਦੇ ਹਾਂ। ਚਲੋ ਜਿਹੜਾ ਬੰਦਾ ਨਹੀਂ ਪੀਂਦਾ ਉਹ ਵੱਖਰੀ ਗੱਲ ਆ, ਜਾਂ ਕੁਝ ਸੰਸਥਾਵਾਂ ਨੇ ਜਾਂ ਕੁਝ ਜਥੇਬੰਦੀਆਂ ਨੇ, ਨਿਹੰਗ ਸਿੰਘ ਨੇ ਜਾਂ ਕੁਝ ਦਮਦਮੀ ਟਕਸਾਲ ਆ, ਉਹਨਾਂ ਵਿੱਚ ਚਾਹ ਜਿਹੜੀ ਉੱਥੇ ਪੀ ਨਹੀਂ ਜਾਂਦੀ, ਉੱਥੇ ਲੱਸੀ ਵਰਤਾਈ ਜਾਂਦੀ ਆ। ਮਹਿਤੇ ਦਮਦਮੀ ਟਕਸਾਲ ਦੇ ਵਿੱਚ ਉਹਨਾਂ ਦਾ ਵਿਦਿਆਰਥੀ ਨੇ ਚਾਹ ਦਾ ਸੇਵਨ ਨਹੀਂ ਕਰਦੇ। ਬੜੇ ਘਰਾਂ ਦੇ ਨੌਜਵਾਨ ਨੇ, ਮੁੰਡੇ ਨੇ ਜਾਂ ਲੜਕੀਆਂ ਨੇ ਚਾਹ ਦਾ ਸੇਵਨ ਨਹੀਂ ਕਰਦੀਆਂ। ਪਰ ਜਿਹੜਾ ਚਾਹ ਪੀਂਦਾ ਗਾ ਜਾਂ ਖੇਤ ਆ, ਕੋਈ ਖੇਤ ਕਿਸਾਨ ਆ ਜਾਂ ਕੋਈ ਆਮ ਘਰ ਦਾ ਕੋਈ ਵੀ ਆ, ਜਾਣੀ ਕਿ ਉਹਨਾਂ ਤੋਂ ਚਾਹ ਨਹੀਂ ਛੱਡੀ ਜਾ ਸਕਦੀ। ਚਾਹ ਬਿਨਾਂ ਉਹ ਸਾਰ ਹੀ ਨਹੀਂ ਸਕਦੇ, ਜਾਂ ਦੋ ਟਾਈਮ ਜਾਂ ਤਿੰਨ ਟਾਈਮ, ਕੋਈ ਚਾਰ ਟਾਈਮ। ਹੁਣ ਤੁਸੀਂ ਦੇਖ ਲਓ, ਜਿਹੜਾ ਬੰਦਾ ਕੋਈ 10 ਸਾਲਾਂ ਤੋਂ, ਕੋਈ 5 ਸਾਲਾਂ ਤੋਂ, ਕੋਈ 4 ਸਾਲਾਂ ਤੋਂ, ਕੋਈ 20 ਸਾਲਾਂ ਤੋਂ ਨਸ਼ਾ ਕਰਦਾ, ਉਹ ਕਿਵੇਂ ਛੱਡ ਦਊਗਾ? ਉਹਦੀ ਆਖਰ ਮੌਤ ਹੀ ਆ। ਪਰ ਜਿਹੜਾ ਚਿੱਟਾ ਗਾ, ਮੈਂ ਕਹਿੰਦਾ ਇਹ ਵੀ ਸਭ ਤੋਂ ਜ਼ਿਆਦਾ ਨਾਮ ਬਿਮਾਰੀ ਆ ਜਿਹੜੀ ਕਿ ਇੱਕ ਲੋਕਾਂ ਨੂੰ ਲੱਗੀ ਹੋਈ ਆ। ਇਹਦਾ ਵੀ ਹੱਲ ਜਿਹੜਾ ਹੈਗਾ, ਤੋੜ ਇਹਦਾ ਕੋਈ ਨਹੀਂ ਲੱਭਦਾ। ਦੂਸਰਾ ਜਿਹੜਾ ਕਿ ਠੇਕੇ ਨੇ ਸ਼ਰਾਬ ਦੇ, ਇਹ ਪੰਜਾਬ ਦੇ ਵਿੱਚ ਬੰਦ ਹੋਣੇ ਚਾਹੀਦੇ ਨੇ। ਕਿਉਂਕਿ ਇਹ ਕਿਉਂ ਨਹੀਂ ਬੰਦ ਹੁੰਦੇ? ਸਰਕਾਰ ਦੀ ਸੱਜੀ ਬਾਂਹ ਮੰਨੀ ਜਾਂਦੀ ਹੈ ਠੇਕੇ ਇਹ, ਤੇ ਇਹਨਾਂ ਨੂੰ ਇੰਨੀ ਕਮਾਈ ਹੁੰਦੀ ਹੈ, ਆਮਦਨ, ਜ਼ਹਿਰ ਵੇਚ ਕੇ, ਲੋਕਾਂ ਨੂੰ ਨਸ਼ਾ ਪ੍ਰਮੋਟ ਕਰਕੇ, ਲੋਕਾਂ ਨੂੰ ਨਸ਼ਾ ਵੇਚ ਕੇ ਇਹਨਾਂ ਨੂੰ। ਮੈਂ ਪਹਿਲਾਂ ਦੱਸਿਆ ਸੀ ਕਿ ਜ਼ਹਿਰ ਜ਼ਹਿਰ ਹੁੰਦੀ ਆ। ਇੱਕ ਦੂਜੀ ਕੰਪਨੀ ਦੀ ਜ਼ਹਿਰ ਆ ਤੇ ਤੁਸੀਂ ਦੂਜੀ ਕੰਪਨੀ ਦੀ ਜ਼ਹਿਰ ਵੇਚ ਰਹੇ ਹੋ, ਤੁਸੀਂ ਸਰੇਆਮ ਵੇਚ ਰਹੇ ਹੋ, ਉਹ ਲੁਕ ਲੁਕਾ ਕੇ ਵੇਚ ਰਹੇ ਆ। ਇਹ ਬਸ ਇੰਨਾ ਕੁ ਫਰਕ ਆ। ਇਸ ਗੱਲ ਤੇ ਜ਼ਰੂਰ ਗੌਰ ਕਰਨੀ ਆ।